ਉੱਠ ਜਾ, ਉੱਠ ਜਾ, ਉੱਠ ਜਾ, ਚਲੋ ਉੱਠੋ, ਚਲੋ ਉੱਠੋ, ਗੰਦ ਪਾਇਆ ਤੁਸੀਂ। ਕੋਈ ਹੈ ਬਾਹਰ ਰਾਖੀ ਹੈ ਕੋਈ ਉਹਦੀ ਸਿਕਿਉਰਿਟੀ? ਬਣ ਰਹੀ ਮਠਿਆਈ ਉੱਥੇ ਹੀ ਹੈ ਸਾਰੀ ਟਾਇਲਟ ਹੈ। ਹੁਣ ਉਦਾਂ ਪਤਾ ਹੈ ਕਿ ਜਿਹੜੀ ਘਰ 'ਚ ਕਿਚਨ ਹੁੰਦੀ ਆ, ਉਹ 'ਚ ਟਾਇਲਟ ਕਦੀ ਬਣਾਈ ਹੈ ਬੁੜੀਆਂ ਨੇ, ਲੇਡੀਜ਼ ਨੇ ਸਾਡੀਆਂ ਨੇ ਕਦੀ ਅਲਾਉ ਕੀਤਾ? ਤੇਰੇ ਕੋ ਨਹੀਂ ਪਤਾ ਪਨੀਰ ਹੈ ਕਿਆ, ਖੋਆ ਹੈ ਕਿਆ ਹੈ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ, ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਪਨੀਰ ਵੀ ਸਪੈਸ਼ਲ, ਰਸਗੁੱਲੇ ਵੀ ਸਪੈਸ਼ਲ ਇਹਨਾਂ ਦੇ, ਚਮਚਮ ਵੀ ਸਪੈਸ਼ਲ। ਚੂਹੇ ਖਾਣਾ, ਇਹ ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆ ਆ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ ਢੱਕਿਆ, ਇੱਕ ਵੀ ਤੁਹਾਨੂੰ ਕੋਈ ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ ਨਹੀਂ। ਪੱਤਾ ਛਾਪ, ਆਹਾ ਆ ਪੱਤਾ ਛਾਪ, ਜਾਨੀ ਕਈ ਬੰਦੇ ਤੰਬਾਕੂ ਦੇ ਨੇੜੇ ਨਹੀਂ ਜਾਂਦੇ ਵਿਚਾਰੇ, ਉਹ ਮਠਿਆਈ ਖਾਣੀ ਉਹਨਾਂ ਨੇ ਇਹਦੀ।
ਆ ਇੱਥੇ ਗੁਟਕਾ, ਇੱਥੇ ਗੁਟਕਾ ਵੇਖੋ ਮਰੀ ਜਾਂਦੇ।
ਆਹ ਤਾਂ ਥੁੱਕ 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 ਕੇ ਕੀਤਾ, ਸਪਿਟ ਕੀਤਾ ਆਹ ਸਾਰਾ। ਖਾਣ ਦੇ ਸ਼ੌਕੀਨ ਯਾਰ ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ। ਆਹ ਫੂਡ ਸੇਫਟੀ ਉਹ ਜਦੋਂ ਫੋਰਨ ਵਾਲੇ ਦੇਖਣਗੇ ਕਹਿਣਗੇ ਯਾਰ ਆਹ ਸਟੈਂਡਰਡ ਆ ਫੂਡ ਦਾ ਤੁਹਾਡਾ।
ਤਿਆਰ ਹੋਣਗੇ।
ਅੱਜ ਆਹ ਢੱਕਣਾ ਵੀ ਬਾਅਦ ਚ ਆ ਤੇਰਾ ਨਾ, ਮੱਖੀਆਂ ਮਰ ਗਈਆਂ ਤੇ ਬਾਅਦ ਚ ਢੱਕ ਲਓ। ਮਤਲਬ ਉਹ ਤਾਂ ਇੱਥੇ ਆ ਨਾ ਮੱਖੀ, ਇੱਥੇ ਆ ਨਾ ਮੱਖੀਆਂ, ਲੋਕਾਂ ਨੂੰ ਥੋੜਾ ਪਤਾ, ਆਪਾਂ ਲੋਕਾਂ ਨੂੰ ਦਿਖਾ ਦੇਣੀ ਅੱਜ। ਜੇ ਮੈਂ ਇਹ ਤੋਂ ਬਾਅਦ ਮਠਿਆਈ ਖਾਵਾਂ ਨਾ, ਮੇਰੇ ਤੋਂ ਬੜਾ ਮਾੜਾ ਬੰਦਾ ਕੋਈ ਨਹੀਂ। ਹਰ ਬੰਦੇ ਸਿਕਿਉਰਿਟੀ ਵੀ ਹੋਣੀ ਚਾਹੀਦੀ ਇਹਦੀ। ਕੋਈ ਜ਼ਹਿਰ ਸੁੱਟ ਗਿਆ, ਕੋਈ ਸੁੱਟ ਗਿਆ, ਤੁਸੀਂ ਤੁਹਾਨੂੰ ਦੱਸੋ ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ? ਕਿ ਜਿਹੜੇ ਚੀਮਾ ਸਾਹਿਬ ਦੀ ਮਠਿਆਈ ਖਾਣੀ ਉਹ ਸੋਚ ਲੈਣ ਤੇ ਚੀਮੇ ਨੇ ਬਣਾਈ ਨਹੀਂ ਹੈਗੀ ਮੇਰੇ ਵੀਰ ਨੇ ਭਲਾ, ਉਹ ਤੁਸੀਂ ਲਵਲੀ ਸਵੀਟ ਤੁਹਾਡੀ ਹੈ। ਕਿਸ਼ੋਰ ਜੀ ਥੋੜਾ ਜਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਮਿੰਟ। ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ, ਅੰਦਰ ਆਏ ਹਾਂ, ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸੀ ਇੱਥੇ ਜਾਗਦਾ। ਮਠਿਆਈ 'ਚ ਜੇ ਕੋਈ ਗੇਟ ਦੇ ਉੱਤੋਂ ਵੀ ਇਦਾਂ ਕੋਈ ਜ਼ਹਿਰ ਸੁੱਟ ਜੇ, ਕੁਛ ਸੁੱਟ ਜਾਏ, ਤੁਹਾਡਾ ਕੋਈ ਕਵਰਡ ਨਹੀਂ ਰਸਗੁੱਲੇ ਗੁਲਾਬ ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ। ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਜਿਹੜੀ ਚੀਜ਼ਾਂ ਅਸੀਂ ਲਾਈਵ ਦੇਖੀਆਂ। ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ, ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ, ਆਹ ਦੇਖਿਓ ਲਾਈਵ, ਆਹ ਹਾਂ ਇਹ ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ, ਕੁਛ ਵੀ ਨਹੀਂ ਧਿਆਨ ਦੇ ਦੀ ਸਾਫ਼ ਸਫਾਈ ਵੱਲ ਧਿਆਨ ਦੇ ਦਿੰਦੇ। ਕੋਈ ਵੱਡਾ ਗੱਲ ਨਹੀਂ ਸੀਗੀ। ਫੂਡ ਸੇਫਟੀ ਵਾਲੇ ਟੀਮ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਇਨਫੋਰਮੇਸ਼ਨ ਦਿੱਤੀ ਆ ਵੀ ਦੇਖੋ ਜਰਾ ਜਾ ਕੇ ਮਠਿਆਈ। ਫਿਰ ਤੁਹਾਡੇ ਭੜੱਥ ਵੀ ਡੱਬੇ ਇੱਥੇ ਆ, ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ, ਲਵਲੀ ਦੇ, ਫਿਰ ਤੁਹਾਡੇ ਕੋਲ ਆਰ ਐਸ ਦੇ ਵੀ ਆ, ਫਿਰ ਸੈਂਡਵਿਚ ਜਾਣੇ ਆ। ਮੱਖੀਆਂ ਬਹੁਤ ਮਰੀਆਂ ਹੋਈਆਂ ਆ।
ਆ ਜਾਓ, ਆ ਜਾਓ, ਦਿਖਾਈਏ, ਆ ਜਾਓ, ਮੱਖੀਆਂ ਦਿਖਾਈਏ। ਇਹ ਮੱਖੀਆਂ, ਉਹ ਮੱਖੀਆਂ ਕਿ ਨਹੀਂ?
ਉਹ ਆਈਡੀ ਕਿਆ ਪਿੱਛੇ ਕਰੋ।
ਉਧਰ ਗੁਰਵਿੰਦਰ ਸਿੰਘ ਚੀਮਾ ਆ, ਭਗਤ ਚੌਂਕ, ਬੇਗੋਵਾਲ, ਤਹਿਸੀਲ ਭੁਲੱਥ। ਇਹ ਤੁਸੀਂ ਉੱਥੇ ਦਿੰਦੇ ਆ, ਵਿਚਾਰੇ ਲੋਕਾਂ ਨੇ ਤਾਂ ਇਹ ਸਮਝਣਾ ਵੀ ਇਹ ਇਹ ਡੱਬਾ ਮਠਿਆਈ ਵਾਲਾ ਫਲਾਣਾ ਫਲਾਣਾ ਬੰਦਾ ਦੇ ਰਿਹਾ। ਅੱਛਾ, ਪੈਕ ਤੁਸੀਂ ਕਰ ਦਿਓ। ਅੱਛਾ, ਤੁਸੀਂ ਧਿਆਨ ਨਹੀਂ ਦਿੰਦੇ ਇਹਦੇ ਵੱਲ ਜਰਾ? ਆਉਂਦੇ ਵਿਜ਼ਿਟ ਨਹੀਂ ਕਰਦੇ ਕਦੇ? ਤੇ ਫਿਰ ਆਹ ਸਾਫ ਸਫਾਈ ਦਾ ਇਹ ਹਾਲ ਆ, ਦੇਖ ਕੇ ਜਾਂਦੇ ਆ ਤੁਸੀਂ?
ਕੱਲ ਸਰ
ਕੋਈ ਇੱਕ ਤੇ ਵੀ ਜਾਲੀ ਦਿੱਤੀ ਉਹ, ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ, ਉਹ ਕਵਰਡ ਹੈਗਾ?
ਹੁਣ ਜਦੋਂ ਜਦੋਂ ਮਾਲ ਭਰਿਆ ਜਾਏਗਾ ਨਾ, ਉਸ ਤੋਂ ਬਾਅਦ ਜੋ ਰਹਿ ਜਾਏਗਾ ਉਹਨੂੰ ਕਵਰ।
ਨਹੀਂ ਨਹੀਂ, ਕੱਪੜਾ ਨਹੀਂ ਦਿੰਦੇ ਹਨਾ। ਅਸੀਂ ਤਾਂ ਰਾਤ ਨੂੰ ਆਏ, ਰਾਤ ਇਦਾਂ ਹੀ ਪਿਆ ਰਿਹਾ।
ਨਹੀਂ ਸਰ, ਇੱਦਾਂ ਗਰਮ ਨਾ, ਗਰਮ ਤੇ ਪਤਾ ਨਹੀਂ ਕਿੰਨੇ ਕਿੰਨਾ।
ਜਾਲੀ ਕਿਉਂ ਨਹੀਂ ਦਿੰਦੇ? ਚੁੰਨੀਆਂ ਵਰਗੀ ਜਾਲੀ ਆਉਂਦੀ ਪਤਲੀ, ਇਹਦੇ ਉੱਪਰ ਉੱਪਰ ਦੇ ਦਿੰਦੇ, ਢੱਕ ਦਿੰਦੇ, ਨਾ ਮੱਖੀ ਆਉਣੀ ਸੀ। ਉਹ ਮੱਖੀਆਂ ਵਾਲਾ ਪੀਪਾ ਕਿੱਥੇ ਆ? ਕਿੱਥੇ ਆ? ਇੱਕ ਇੱਧਰ ਦਿਖਾਓ ਤੁਸੀਂ, ਆਹ ਕੀ ਆ?
ਉਹ ਜੇ ਉਹ ਪਿਆ ਇੱਕ।
ਇੱਕ ਮਿੰਟ ਆ ਜਾਓ ਜਰਾ।
ਇੱਧਰ ਇੱਧਰ।
ਆਹ ਇਹਨੂੰ ਤੁਹਾਡੇ ਮੱਖੀਆਂ ਕਹਿੰਦੇ ਆ ਕਿ ਨਹੀਂ? ਆਹ ਦੇਖੋ, ਆਹ ਆਹ ਕੀ ਆ? ਇੱਕ ਮਿੰਟ ਇੱਧਰ ਆ। ਇਹ ਇਹ ਇਹਨੂੰ ਮੱਖੀਆਂ ਕਹਿੰਦੇ ਆ? ਆਹ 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 ਦੇਖ ਲਓ, ਉਹ ਦੇਖੋ, ਆਹ ਦੇਖ ਲਓ, ਆਹ ਦੇਖ ਲਓ। ਉਹ ਮੱਖੀਆਂ ਨੇ ਤਾਂ ਮਰਨਾ ਹੀ ਆ, ਬਹਿਣਾ ਹੀ ਆ।
ਉੱਠੇ ਆ ਬੰਦੇ, ਹੁਣ ਸਵੇਰੇ ਉੱਠੇ ਆ, ਹੁਣ ਹੱਥ ਮੂੰਹ ਧੋਣਗੇ, ਤਿਆਰ ਹੋਣਗੇ ਤੇ
ਅੱਛਾ, ਹੱਥ ਮੂੰਹ ਧੋ ਕੇ ਸੁੱਟਣਗੇ। ਅੱਜ ਆਹ ਢੱਕਣਾ ਵੀ ਬਾਅਦ ਚ ਆ ਫਿਰ ਹਨਾ, ਮੱਖੀਆਂ ਮਰ ਗਈਆਂ ਤੇ ਬਾਅਦ ਚ ਢੱਕ ਲਓ। ਟਾਇਲਟ ਕਿੱਥੇ ਆ?
ਆਓ ਸਰ, ਆਓ। ਉਹ
ਸਰ ਸਾਈਨ।
ਹੋਰ ਕਰਾ ਲਓ। ਬ੍ਰਾਂਡ ਸਾਰੇ ਹੀ ਆ ਕਿਸ਼ੋਰ ਜੀ ਤੁਹਾਡੇ ਕੋਲ ਹਨਾ, ਅਸੀਂ ਲੋਕਾਂ ਨੂੰ ਵੇਚਣੇ, ਕਿਲੋ ਕਿਲੋ ਦੀ ਪੈਕਿੰਗ ਹੈ। ਹਾਂਜੀ, ਮਤਲਬ ਹੈ ਨਹੀਂ ਫਰਸ਼ ਥੱਲੇ, ਕਦੀ ਇਹ ਫਰਸ਼ ਸਾਫ਼ ਹੀ ਨਹੀਂ ਹੋ ਸਕਦਾ।
ਹਵਾ ਬਾਤ ਭੱਟੀ ਗਏ।
ਇਹ ਹਵਾ ਦੇ ਇਦਾਂ ਤਾਂ ਘਰਾਂ ਚ ਇਹਦਾ ਇਹਦਾ ਫੂਡ ਦਾ ਕੰਮ ਹੈ। ਆਹ ਤਾਂ ਉੱਤੋਂ ਕੁਛ ਵੀ ਡਿੱਗ ਸਕਦਾ ਤੁਹਾਡੇ, ਕੁਛ ਵੀ ਡਿੱਗ ਸਕਦਾ ਕੋਈ ਬੰਦਾ ਹੀ ਇਦਾਂ ਸੁੱਟਦੇ ਕੁਛ। ਏਦਾਂ ਨਹੀਂ ਹੈਗਾ ਵੀ ਤੁਸੀਂ ਬੰਦੇ ਤਾਂ ਜਦੋਂ ਅਸੀਂ ਆਏ ਸਾਰੇ ਸੁੱਤੇ ਪਏ ਸੀਗੇ।
ਬੰਦ ਕਰਾ ਲੈਂਦੇ।
ਡਾਕਟਰ ਸਾਹਿਬ, ਇਹਨਾਂ ਇਹਨਾਂ ਦਾ ਜ਼ਰੂਰ ਆਪਾਂ ਵਰਸ਼ਨ ਲੈਣਾ ਚਾਹਾਂਗੇ। ਕੁਝ ਕਹਿਣਾ ਚਾਹੁੰਦੇ ਹੋ? ਜਿੱਦਾਂ ਦੇ ਹਾਲਾਤ ਆਪਾਂ ਦੇਖੇ ਅੱਜ, ਮਠਿਆਈ ਖਾਣ ਦੇ ਸਾਰੇ ਸ਼ੌਕੀਨ ਨੇ।
ਠੀਕ ਹੈ ਸਰ, ਮੈਂ ਕਹਿੰਦਾ ਸਾਡੇ ਕੋਲ ਕੋਈ ਕਮੀਆਂ ਹੈਗੀਆਂ, ਵੈਸੇ ਅਸੀਂ ਬਹੁਤ ਕੋਸ਼ਿਸ਼ ਕਰੀਦਾ ਕਿ ਕੋਈ ਕਮੀ ਨਾ ਰਹੇ।
ਉਹ ਟਾਇਲਟ ਵਿੱਚ ਹੈ, ਉਹ ਲੈਟਰਿਨ ਵਿੱਚ ਹੈ।
ਇਹ ਇਹ ਵੀ ਮੁਬਾਰਕ ਲੈ ਤੇ ਸਰ ਫਿਰ।
ਤੁਸੀਂ ਮੇਰੀ ਵੀਡੀਓ ਦੇਖੀ ਸੀ ਇੱਕ ਜਿਹਦੇ ਚ ਮੈਂ ਕਿਹਾ ਸੀ ਮਠਿਆਈ ਵਾਲੇ ਦੇ ਅੰਦਰ ਬਰਫੀ ਬਣਾਉਂਦੇ, ਖੋਆ ਮਾਰਦੇ, ਅੰਦਰ ਹੀ ਟਾਇਲਟ ਸੀ ਕਿਚਨ ਦੇ ਵਿੱਚ, ਵਰਕ ਕਰਦੇ ਉੱਤੇ ਅੰਦਰ। ਮਤਲਬ ਚਲੋ ਉਹ ਨਹੀਂ ਦੇਖੀ, ਮਤਲਬ ਉਦਾਂ ਪਤਾ ਹੈ ਕਿ ਜਿਹੜੀ ਘਰ 'ਚ ਕਿਚਨ ਹੁੰਦੀ ਆ, ਉਹ 'ਚ ਟਾਇਲਟ ਕਦੀ ਬਣਾਈ ਆ ਬੁੜੀਆਂ ਨੇ, ਲੇਡੀਜ਼ ਨੇ ਸਾਡੀਆਂ ਨੇ ਕਦੀ ਅਲਾਉ ਕੀਤਾ?
ਹਾਂ, ਹੁੰਦੀ। ਨਹੀਂ, ਨਹੀਂ, ਨਹੀਂ ਹੁੰਦੀ, ਨਹੀਂ, ਨਹੀਂ ਹੁੰਦੀ।
ਉਹ ਕਿਚਨ ਆ, ਉਹ ਤਾਂ ਟੱਟੀ ਕਹਿੰਦੇ ਉਹ 'ਚ ਪੰਜਾਬੀ 'ਚ ਮੈਂ ਕਹਿੰਦਾ। ਦਸ ਤੱਕ ਜਾਂਦੇ ਆ ਲੋਕ ਤੁਹਾਡੇ ਵਰਕਰ ਤੁਹਾਡੇ।
ਉਹਦਾ ਨਾ ਪੈਸੇ ਇਹਦੇ ਚ ਨਾ ਜਾਂਦੇ ਨਹੀਂ, ਬਾਥਰੂਮ ਬੂਥਰੂਮ ਕਰਨ ਜਾਂਦੇ, ਬਾਹਰ ਬਾਹਰ ਲੱਗੀ ਬਾਹਰ ਲੱਗੀ ਹੈ ਗੱਲ ਖੇਤ ਬਾਹਰ ਲੱਗੀ ਉਹਦੇ ਜਾਂਦੇ ਜ਼ਿਆਦਾਤਰ ਐਮਰਜੈਂਸੀ ਤੋਂ ਬਾਥਰੂਮ ਜਾਂਦੇ ਹੋਣੇ।
ਅੱਛਾ, ਜਾਂਦੇ ਨੇ, ਉੱਦਾਂ ਹੀ ਰੱਖੀ, ਉੱਦਾਂ ਹੀ ਰੱਖੀ ਖੇਤਾਂ ਜਾਂਦੇ। ਹਾਂ ਹਾਂ,
ਮੈਂ ਇਹ ਨਹੀਂ ਕਹਿ ਸਕਦਾ ਕਿ ਨਹੀਂ ਜਾਂਦੇ।
ਲਾਲਾ ਜੀ, ਕਹਿਣਾ ਚਾਹੁੰਦੇ ਕੁਝ ਕੁਝ ਆਪਣੀ ਸਫਾਈ ਦੇ ਵਿੱਚ ਗੰਦਗੀ ਤੁਸੀਂ ਦੇਖ ਰਹੇ ਹੋ, ਸਾਰਾ ਕੁਝ
ਸਰ ਸਰ
ਮੱਖੀਆਂ ਮੱਖੀਆਂ ਜਿਹੜੀਆਂ ਨਾ, ਤੁਸੀਂ ਪਹਿਲਾਂ ਮੈਨੂੰ ਕਿਹਾ ਤੇ ਕਿਸ਼ੋਰ ਜੀ, ਤੁਸੀਂ ਕਿਹਾ ਮੱਖੀਆਂ ਨਹੀਂ ਸਾਡੇ ਹੈਗੀਆਂ, ਮੈਂ ਤੁਹਾਨੂੰ ਦਿਖਾ ਦਿੰਦਾ, ਹੁਣ ਵੀ ਦਿਖਾ ਦਿੰਦਾ।
ਨੰਗਾ, ਮੱਖੀਆਂ ਵਿੱਚ ਮਰੀਆਂ ਪਈਆਂ, ਕੁਝ ਕਹਿਣਾ ਚਾਹੁੰਦੇ ਹੋ ਪੱਖ ਆਪਣਾ?
ਦੇਖੀਆਂ ਹੈਗੀਆਂ ਹੈਗੀਆਂ ਭਾਲਾ ਹੀ ਹੈਗੀਆਂ, ਮੈਂ ਕਿਉਂ ਕਹਾਂਗਾ ਨਹੀਂ ਹੈਗੀਆਂ, ਜਦੋਂ ਮੈਂ ਦੇਖ ਲਈਆਂ ਹੈਗੀਆਂ।
ਮਤਲਬ ਜੀ ਕੀ ਭਰੋਸਾ ਹੈਗਾ? ਅੱਛਾ, ਮਤਲਬ ਗਲਤ ਹੈ, ਮਤਲਬ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਇਹ ਮਠਿਆਈ ਖਵਾਓਗੇ ਆਪ?
ਗੱਲ
ਨਹੀਂ, ਮੈਨੂੰ ਦੱਸੋ, ਕਿਆ ਇਹ ਮਿਆਰੀ ਮਠਿਆਈ ਹੈਗੀ?
ਨਹੀਂ ਸਰ,
ਤੁਹਾਡਾ ਫੈਮਿਲੀ ਖਾ ਸਕਦੀ ਆ?
ਨਹੀਂ ਸਰ,
ਮੈਨੂੰ ਜਰਾ ਜਵਾਬ ਦਿਓ, ਹਾਂ ਜਾਂ ਨਾ ਚ।
ਨਹੀਂ ਖਾਣ ਨੂੰ ਤਾਂ ਖਾ ਸਕਦੀ ਹੈ ਸਰ, ਮੈਂ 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 ਨਹੀਂ ਖਾਂਦਾ।
ਅੱਛਾ, ਖਾ ਸਕਦੇ ਆ। ਉਹ ਉਹਨਾਂ ਨੂੰ ਵੀ ਖਿਲਾਈ ਜਾਂਦੇ, ਮਤਲਬ ਤੁਸੀਂ ਮੱਖੀਆਂ ਵਾਲੇ ਖਾਂਦੇ ਹੋ?
ਇਹ ਖਾਂਦੇ ਆ ਸਰ। ਨਹੀਂ, ਮੱਖੀਆਂ ਨਹੀਂ ਖਾਂਦੇ, ਪਰ ਮੱਖੀ ਕੋਈ ਦੇਖਦੀ ਨਹੀਂ, ਮੱਖੀਆਂ ਕੱਢ ਕੱਢ ਲੈਂਦੇ
ਮੈਂ ਮੈਂ ਤਾਂ ਨਹੀਂ ਖਾ ਸਕਦਾ, ਤੁਸੀਂ ਖਾ ਲੈਂਦੇ ਹੋ ਨਾ।
ਇਸ ਤਰ੍ਹਾਂ ਮੱਖੀ ਦੇ
ਮਤਲਬ ਮੈਂ ਦੱਸੋ, ਜੋ ਦਿਲ ਚ ਕਹਿ ਦੋ, ਜੇ ਮੈਂ ਗਲਤ ਆ ਨਾ ਮੈਨੂੰ ਕਹਿ ਦੋ।
ਅਜੇ ਸਵੇਰ ਦਾ ਟਾਈਮ, ਸਵੇਰੇ ਉੱਠੇ ਨਾ ਬੰਦੇ ਉੱਠਣਗੇ, ਸਾਫ ਸਫਾਈ ਸਾਰੇ ਕਰਦੇ ਨੇ, ਕੱਢਣੀ ਪੈਣੀ ਜੇ ਦੇਖੀ ਹੈ ਤੇ ਕੱਢ ਕੱਢਣੀ ਪੈਣੀ, ਕੱਢਣੀ ਕੱਢਣੀ
ਹਾਂ, ਮੱਖੀਆਂ ਕੱਢਣਗੇ, ਮੱਖੀਆਂ ਚੁਗਣਗੀਆਂ ਨਾ, ਚਿੱਲਣਗੇ ਮੱਖੀਆਂ। ਆਓ ਮਠਿਆਈ ਕੌਣ ਸਕਦਾ? ਮੱਖੀਆਂ ਕੱਢਦਾ ਨਹੀਂ, ਹਾਂ, ਕੱਢਣੀ ਪੈਣੀ, ਕਰਨਾ ਪੈਣਾ।
ਮੱਖੀ ਥੋੜੀ ਪਾ ਰਹੇ ਹੁੰਦੇ।
ਮੱਖੀ ਥੋੜ੍ਹੀ ਦੇ ਦਾਂਗੇ, ਮਤਲਬ ਉਹ ਤਾਂ ਇੱਥੇ ਆ ਨਾ ਮੱਖੀ, ਇੱਥੇ ਆ ਨਾ ਮੱਖੀਆਂ, ਲੋਕਾਂ ਨੂੰ ਥੋੜ੍ਹਾ ਪਤਾ। ਆਪਾਂ ਲੋਕਾਂ ਨੂੰ ਦਿਖਾ ਦੇਣੀ ਅੱਜ ਵੀ ਜਿਹੜੀ ਮੱਖੀਆਂ ਆ ਉਹ ਆ ਆ ਇਹਨਾਂ ਨੇ ਕੱਢਣੀਆਂ ਆ।
ਕੱਲ ਤੋਂ ਸਫਾਈ ਕਰਾਉਣ ਲਿਆ, ਉਹ ਰੰਗ ਰੰਗ ਦਾ ਕੰਮ ਚਾਲੂ ਕਰਾਂਗਾ
ਆਹ ਫਰਸ਼ ਦੇਖਿਓ, ਆਹ ਫਰਸ਼ ਕਦੀ ਸਾਫ਼ ਹੋ ਸਕਦਾ? ਇਹ ਇਹ ਹਾਈਜੀਨ ਦਾ ਹੈਗਾ ਹਾਲਾਤ?
ਠੀਕ ਹੈ ਨਾ।
ਨਹੀਂ ਨਹੀਂ, ਉਹ ਥੱਲੇ ਦਿਖਾਓ ਜਰਾ, ਇਹ ਇਹ ਹਾਈਜੀਨ ਹੈਗੀ ਆ ਕੋਈ?
ਇਹ ਨਾ ਦੋ ਕੁ ਦਿਨ ਮੈਂ ਕੰਮ ਜਰਾ ਬੰਦ ਕਰਕੇ ਨਾ ਮੈਨੂੰ ਰਿਪੇਅਰ ਕਰਾ
ਪੈਸਾ ਕਮਾਉਣੇ ਨੇ ਇੱਥੋਂ, ਇੱਕ ਮਿੰਟ, ਪੈਸਾ ਇਸ ਯੂਨਿਟ ਤੋਂ ਕਮਾਉਣੇ ਨਾ, ਇਸ ਯੂਨਿਟ ਲਈ ਕੀ ਲਾਇਆ ਤੁਸੀਂ? ਕੋਈ ਪੈਸਾ ਇੱਥੇ ਇਨਵੈਸਟ ਲਾਇਆ ਵੀ ਸਾਫ਼ ਸਫਾਈ ਲਈ, ਲੋਕਾਂ ਦੀ ਸਿਹਤ ਲਈ ਕੁਝ ਕੀਤਾ, ਸੋਚਿਆ ਤੁਸੀਂ?
ਨਹੀਂ, ਪਿੱਛੇ ਹੀ ਮੈਂ ਸਾਰੇ ਨਾ ਉਹ ਚਿਪਸ ਪਵਾਈ, ਉਹ ਉਖੜ ਗਈ ਹੈ, ਉਖੜ ਗਈ।
ਟੁੱਟ ਗਈ, ਟੁੱਟ ਗਈ, ਬਹੁਤ ਮਾੜੀ ਟਾਇਲ ਲਾਈ, ਸੀਮੈਂਟ ਬੜਾ ਮਾੜਾ ਲਾਇਆ ਤੁਸੀਂ, ਜਿੱਦਾਂ ਮਠਿਆਈ 'ਚ।
ਨਹੀਂ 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 ਸਰ, ਪੱਥਰ ਉਖੜ ਗਏ, ਫਿਰ ਚਿਪਸ ਪਾਈ, ਉਹ ਚਿਪਸ ਉਖੜ ਗਈ, ਫਿਰ ਫਿਰ ਉਹ ਰਿਪੇਅਰ ਕਰਾਉਂਦੇ।
ਹਾਂ, ਚਿਪਸ ਵੀ ਉਦਾਂ ਦੀ ਲਾਈ ਜਿੱਦਾਂ ਦੀ ਮਠਿਆਈ।
ਨਹੀਂ ਸਰ, ਇਹ ਤਾਂ ਨਹੀਂ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਦੱਸੋ ਨਾ ਜੀ।
ਖਾਣ ਨੂੰ
ਕੀ ਕਹਿਣਾ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਹੁਣ ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਨਹੀਂ, ਡਾਕਟਰ ਸਾਹਿਬ ਸਹੀ ਕਹਿੰਦੇ ਆ, ਅਸੀਂ ਗਲਤ ਹੈਗੇ ਆ, ਠੀਕ ਹੈ, ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਏਦਾਂ ਸਾਹਮਣੇ ਦੇਖਦੇ ਹੋ?
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ ਕੇ ਖਾ ਵੀ ਲਵਾਂ,
ਨਹੀਂ, ਮਠੇ ਮੱਖੀਆਂ ਮੱਖੀਆਂ ਵਾਲੀ ਖਾਓਗੇ
ਹੈਂ,
ਖਾ ਨਹੀਂ, ਹੁਣ ਮੱਕੀ ਨੂੰ ਤਾਂ ਨਹੀਂ ਖਾ ਸਕਦਾ ਨਾ, ਮੈਂ ਮੱਕੀ ਵਾਲੇ ਟੱਪ ਚ ਖਾ ਸਕਦਾ।
ਤੁਸੀਂ? ਮੱਖੀਆਂ ਵਾਲੀ ਖਾਓਗੇ ਮਠਿਆਈ? ਤੇ ਕੀ
ਦਿਲ ਕਰਦਾ ਤੁਹਾਡਾ ਖਾਣ ਨੂੰ ਏਦਾਂ ਦੇਖ ਕੇ ਮਠਿਆਈ ਤੁਹਾਡੀ ਬਣੀ, ਤੁਹਾਡੇ ਕਾਰੀਗਰ ਆਪਣੇ ਆ? ਇਮਾਨਦਾਰੀ ਨਾਲ ਦੱਸਿਓ ਜੀ, ਰੱਬ ਨੂੰ ਆਪਾਂ ਜਵਾਬ ਦੇਣਾ ਇਸ ਗੱਲ ਦਾ।
ਮੈਂ ਕਿਹਾ ਮੈਂ ਕਿਹਾ ਤੁਹਾਡਾ ਇੱਕ ਉੱਥੇ ਦੇਖੋ ਕੀ ਲਾਇਆ, ਕੀ ਕਹਿੰਦੇ ਆ, ਅ, ਅ, ਹਾਂ, ਅੰਡਰਵੀਅਰ, ਹਾਂਜੀ, ਉੱਪਰ ਗਿੱਲੀ ਪਾਈ ਆ ਤੇ ਥੱਲੇ ਉਹਦੇ ਖੰਡ ਆ, ਉਹ ਸਾਰਾ ਉਹਦਾ ਪਾਣੀ ਅੰਡਰਵੀਅਰ ਦਾ ਜਿੰਨਾ ਪਾਣੀ ਖੰਡ ਵਿੱਚ ਨਹੀਂ ਜਾਏਗਾ?
ਨਹੀਂ ਸਰ, ਉਹ ਏਦਾਂ ਨੀਚੇ ਪਾਣੀ ਨਾਲ ਥੋੜੇ ਨਿਚੋੜ ਕੇ ਪਾਇਆ
ਅੱਛਾ ਚਲੋ ਚਲੋ ਛੱਡੋ, ਇੱਕ ਮੇਰਾ ਸਵਾਲ ਆ ਬੜਾ ਮੇਰੇ ਦਿਲ 'ਚ ਆਉਂਦੀ ਗੱਲ, ਮੈਂ ਪੰਜਾਬੀ ਬੰਦਾ ਆ, ਆਪਾਂ ਨੂੰ ਪਤਾ ਹੈ ਵੀ ਜਿੱਦਾਂ ਹੁਣ ਤੁਸੀਂ ਤਾਂ ਖਾਈ ਜਾਂਦੇ, ਕੀ ਖਾ ਖਾਂਦੇ ਤੁਸੀਂ? ਪਾਨ ਕੀ ਖਾ ਰਹੇ ਆ? ਕੀ ਖਾਂਦੇ ਤੁਸੀਂ? ਮੈਨੂੰ ਸਮੈਲ ਵੀ ਆ ਰਹੀ ਹੈ, ਪਾਨ ਖਾਂਦੇ ਹੋ।
ਪਾਣੀ।
ਅੱਛਾ, ਤੁਸੀਂ ਤਾਂ ਖਾ ਲੈਂਦੇ ਆ, ਮੈਂ ਨਹੀਂ ਖਾਂਦਾ।
ਸਿਗਰਟ ਕੋਈ ਪੀ ਲੈਂਦਾ, ਕੋਈ ਨਹੀਂ ਪੀਂਦਾ, ਠੀਕ ਹੈ ਨਾ? ਕੋਈ ਪੱਤਾ ਛਾਪ ਖਾ ਲੈਂਦਾ, ਕੋਈ ਨਹੀਂ ਖਾਂਦਾ। ਪਰ ਤੁਸੀਂ ਆਹ ਮਠਿਆਈ ਜਿਹੜੀ ਆ, ਹੋ ਸਕਦਾ ਉਸ ਬੰਦੇ ਨੇ ਖਾਣੀ ਆ ਜਿਹੜਾ ਵਿਚਾਰਾ ਤੰਬਾਕੂ ਨੂੰ ਹੱਥ ਵੀ ਨਹੀਂ ਲਾਉਂਦਾ, ਪਰ ਤੁਹਾਡੇ ਅੰਦਰ ਥੁੱਕੀ ਜਾਂਦੇ ਹੋ, ਮੰਨਦੇ ਹੋ ਥੁੱਕੀ ਜਾਂਦੇ?
ਹਾਂ, ਥੁੱਕਿਆ ਤਾਂ ਮੈਂ ਦੇਖਿਆ।
ਦੇਖਿਆ ਨਾ?
ਦੇਖਿਆ, ਉਹ ਨਾਲ- ਸਰ, ਨਾਲੀ 'ਚ ਥੁੱਕਿਆ।
ਪੱਤਾ ਛਾਪ ਲਾਈਵ ਦੇਖਿਆ ਨਾ?
ਉਹ ਨਾਲੀ 'ਚ ਥੁੱਕਿਆ।
ਔਰ ਮਤਲਬ ਨਾਲੀ ਤਾਂ ਖੁੱਲੀ ਆ ਨਾ, ਓਪਨ ਹੀ ਆ ਸਾਰਾ, ਉਹ ਵਿੱਚ ਹੀ ਆ, ਕੈਂਪਸ ਦੇ ਵਿੱਚ ਹੀ ਨਾਲੀ ਆ।
ਹਾਂ, ਨਾਲੀ। ਹੁਣ ਸਵੇਰੇ ਉੱਠੇ, ਉਹਨੂੰ ਝਾੜੂ ਝੂੜੂ ਮਾਰਨੀ, ਪਾਣੀ ਪੂਣੀ ਪਾਣੀ ਪੂਣੀ ਮਾਰਨੀ, ਸਾਫ਼ ਕਰਨੀ।
ਮਤਲਬ ਥੁੱਕੀ ਜਾਂਦੇ। ਤੁਸੀਂ ਪੰਜਾਬ ਦੇ ਲੋਕਾਂ ਦਾ ਕਦੀ ਫਿਕਰ ਕੀਤਾ? ਮਠਿਆਈ ਜਿੱਥੇ ਵੀ ਦੇਣੀ ਆ, ਬਾਹਰ ਵੀ ਜਾਂਦੀ ਉਹ ਪਤਾ ਨਹੀਂ ਮੈਨੂੰ, ਪੰਜਾਬ ਤੋਂ ਬਾਹਰ ਵੀ ਜਾਂਦੀ?
ਨਹੀਂ, ਪੰਜਾਬ ਤੋਂ ਬਾਹਰ ਤਾਂ ਨਹੀਂ ਜਾਂਦੀ, ਪੰਜਾਬ 'ਚ ਜਾਂਦੀ। ਹੁਣ ਕੋਈ ਲੈ ਆਉਣ ਬਾਹਰ ਤੇ ਜਾ ਵੀ ਸਕਦੀ
ਇਹ ਜਿੱਥੋਂ ਆਏ ਉੱਥੇ ਭੇਜਦੇ ਮਠਿਆਈ ਜੀ? ਇਹ ਜਿਹੜੀ ਜਗ੍ਹਾ ਤੋਂ ਆਏ ਉੱਥੇ ਮਠਿਆਈ ਭੇਜਦੇ ਆ?
ਹੈਂ। ਹਾਂਜੀ।
ਜਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਉੱਥੇ ਮਠਿਆਈ ਭੇਜਦੇ ਆ ਜਿਹੜੀ ਜੀ ਉੱਥੇ? ਜਿਹੜੀ ਜਗ੍ਹਾ ਤੋਂ ਤੁਸੀਂ ਆਏ ਆ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਪਿੱਛੋਂ ਪੰਜਾਬ ਦੇ ਵੀ ਜਾਂ ਕਿਹੜਾ, ਹਿਮਾਚਲ ਦੇ, ਕਿੱਥੋਂ ਦੇ?
ਪਿੱਛੋਂ ਕਿਹੜਾ ਪਿੰਡ ਆਪਣਾ?
ਚੱਲ ਮੈਨੂੰ ਰਾਜਸਥਾਨ ਦੇ, ਮੈਨੂੰ ਚਾਲੀ ਸਾਲ ਹੋ ਗਏ ਇੱਥੇ ਆਏ ਨੂੰ।
ਰਿਹਾਇਸ਼ ਕਿੱਥੇ ਆਪਣੀ?
ਚਾਲੀ ਸਾਲ ਹੋ ਗਏ ਇਦਾਂ ਦਾ ਮੈਂ ਆਹ ਚੀਜ਼ ਬਣਾਉਂਦੇ ਆ।
ਨਹੀਂ, ਚਾਲੀ ਸਾਲ ਇਹ ਕੰਮ ਕਰਨ ਦੇ ਨਹੀਂ ਹੋਏ, ਇਹ ਕੰਮ ਕਰਦੇ ਵੀਹ ਸਾਲ ਹੋਏ।
ਹਾਂ, ਵੀਹ ਸਾਲ, ਵੀਹ ਸਾਲ ਤੋਂ ਇਹੀ ਖਿਲਾਈ ਜਾਂਦੇ ਆ ਇਦਾਂ ਦਾ ਹੀ ਮਿਆਰ ਤਾਂ ਇਹੀ ਹੋਣਾ ਘਟੇ, ਬ- ਮਤਲਬ ਕੀ ਹੋਊ, ਸੁਧਾਰ ਹੋ ਗਿਆ ਇਹ, ਮਤਲਬ ਕਾਫੀ। ਆਪਾਂ ਇਹਨੂੰ ਮੰਨ ਲਈਏ ਵੀ ਤੁਸੀਂ ਵੀਹ ਸਾਲ ਵਿੱਚ ਸੁਧਾਰ ਹੋਇਆ, ਪਹਿਲਾਂ ਇਹ ਤੋਂ ਮਾੜਾ ਸੀ, ਜਾਂ ਇਦਾਂ ਮੰਨੀਏ ਵੀ ਇਹ ਮਾੜਾ ਆ, ਇਹ ਤੋਂ ਪਹਿਲਾਂ ਖਰਾ ਸੀਗਾ?
ਨਹੀਂ ਸਰ, ਇੱਦਾਂ ਹੀ ਫਰਸ਼ ਫੁਰਸ਼ ਤੇ ਹੁਣ ਟੁੱਟ ਗਏ ਹੈ, ਕੰਮ ਕਰਦੇ ਕਰਦੇ ਟੁੱਟ ਗਏ ਹੈ।
ਨਹੀਂ, ਪਹਿਲਾਂ ਖਰਾ ਸੀਗਾ।
ਜੇ ਪਹਿਲਾਂ ਤਾਂ ਨਵਾਂ ਫਰਸ਼ ਪਾ ਕੇ ਹੀ ਕੰਮ ਕਰਾਂਗੇ, ਪੁ- ਪੁਰਾਣੇ ਥੋੜ੍ਹੀ ਕਰਨੇ।
ਅੱਛਾ, ਪਹਿਲਾਂ ਮੱਖੀਆਂ ਨਹੀਂ ਸੀ ਹੁੰਦੀਆਂ, ਹੁਣ ਹੈਗੀਆਂ।
ਡਾਕਟਰ ਸਾਹਿਬ
ਚਲੋ।
ਮੱਕੀ ਤਾਂ ਪਹਿਲਾਂ ਵੀ
ਵੀਹ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ।
ਚਾਹੁੰਦੇ ਹਾਂ ਡਾਕਟਰ ਸਾਹਿਬ ਕਿਵੇਂ ਦੇ- ਅੱਜ ਆਪਾਂ ਦੇਖਿਆ ਹਾਲਾਤ, ਮੈਨੂੰ ਲੱਗਦਾ ਵੀ ਜਿਹੜਾ ਖਬਰ ਦੇਖੂਗਾ ਉਹ ਮਠਿਆਈ ਇਸ ਤੋਂ ਤੌਬਾ ਜ਼ਰੂਰ ਕਰੇਗਾ।
ਯਾਰ ਮੈਂ ਤਾਂ ਆਪਣੀ ਗੱਲ ਕਰਦਾ, ਜੇ ਮੈਂ ਇਹ ਤੋਂ ਬਾਅਦ ਮਠਿਆਈ ਖਾਵਾਂ ਨਾ, ਮੇਰੇ ਤੋਂ ਮਾੜਾ ਮਾੜਾ ਬੰਦਾ ਕੋਈ ਨਹੀਂ। ਹਾਂ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਕਿਉਂ ਇਹ ਜਿੰਨਾ ਇਹਨਾਂ ਦੇ ਸਾਫ਼ ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਕਿੱਦਾਂ ਤੁਸੀਂ ਆਪਣੇ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ? ਫੈਮਿਲੀ ਨੇ ਦਾਲ ਸਬਜ਼ੀ ਇਹਨਾਂ ਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ, ਤਾਂ ਵਿਚਾਰੇ ਜਿਹਨਾਂ ਲੋਕਾਂ ਨੇ ਮਠਿਆਈ ਖਾਣੀ ਉਹ ਤੁਹਾਡੇ ਆਪਣੇ ਨਹੀਂ।
ਨਹੀਂ ਸਰ, ਇਹ ਵਧੇ ਹੋਣੇ ਕਿ ਜਦੋਂ ਕੰਮ ਕਰਨਾ ਉਹ ਤਾਂ ਦਸਤਾਨੇ ਵੀ ਪਾਏ ਹੋਣੇ।
ਅੱਛਾ, ਉਦੋਂ ਪਾਏ ਹੋਣੇ ਆ।
ਥੋੜੇ ਤੱਕ ਪਾਣੇ ਉੱਤੇ
ਮਜ਼ਾਕ ਨਾ ਸਾਡੇ ਨਾਲ ਕਰੋ, ਸਾਨੂੰ ਸਭ ਕੁਝ ਪਤਾ। ਅੱਜ ਅਸੀਂ ਲੋਕਾਂ ਨੂੰ ਇਹੀ ਤਾਂ ਦੱਸਦੇ ਹਾਂ ਵੀ ਯਾਰ ਜਿਹੜੀ ਚੀਜ਼ ਤੁਸੀਂ ਖਾਂਦੇ ਹੋ ਉਹ ਐਦਾਂ ਦੇ ਹਾਲਾਤਾਂ 'ਚ ਬਣੀ। ਕਿਸ਼ੋਰ ਜੀ ਨੂੰ ਇੰਨਾ ਕੁ ਤੁਹਾਡਾ ਫਿਕਰ ਹੈ।
ਅਗਰ
ਇਹ ਆ
ਤਾਂ ਬਿਲਕੁਲ ਕਾਰਵਾਈ ਜਿਹੜੀ ਹੈ ਵਿਭਾਗੀ
ਉਹਨਾਂ ਨੇ ਹੋਰ ਕੀਤੀ ਜਗ੍ਹਾ ਮਿਲੀ ਹੈ, ਉੱਥੇ ਵੀ ਜਗ੍ਹਾ ਬਣਾ ਰਹੇ ਹਾਂ, ਉਹ ਫਿਰ ਰੱਖਿਆ ਮੇਰੇ ਬਹੁਤ ਪ੍ਰੋਪਰ ਕੰਮ ਕਰਾਂਗੇ ਸਹੀ ਤਰੀਕੇ ਨਾਲ, ਇਹਦਾ ਸਲੈਪਾਂ ਸਲੂਪਾਂ ਪਾ ਕੇ ਸਭ ਕੁਝ ਸਹੀ ਤਰੀਕੇ ਨਾਲ ਕੰਮ।
ਹਾਂ ਹਾਂ, ਅੱਛਾ ਅੱਛਾ,
ਅਭੀ ਖੋਲ ਕੇ ਨਾ ਆ ਜਾ
ਤੇ ਇੱਥੇ ਕਿਉਂ ਨਹੀਂ ਕੀਤਾ?
ਤੇ ਇੱਥੇ ਪਹਿਲਾਂ ਚੱਲਦਾ ਪਿਆ ਸੀ ਨਾ, ਤੇ ਹੁਣ ਉਹ ਦੂਸਰੇ ਪਾਸੇ
ਦੇਖੋ ਤਾਂ ਕੱਟ ਲਾਵਾਂਗੇ ਲੰਘ।
ਨਹੀਂ, ਇੱਕ ਮਿੰਟ, ਕਰ ਲੈਣਾ ਉਦੋਂ ਕਿਚਨ ਠੀਕ ਕਰ ਲੈਣੀ, ਕਿੱਦਾਂ ਹੁੰਦਾ ਇਦਾਂ ਮਤ ਫੂਡ ਦਾ ਕੰਮ ਜੇ ਦੋ ਜੇ ਦੋ ਦਿਨ ਦੇ ਗੱਲ ਸੁਣੋ, ਜੇ ਦੋ ਦਿਨ ਫੂਡ ਦਾ ਕੰਮ ਕਰਨਾ ਕਿਤੇ, ਤਾਂ ਉਹ ਦੋ ਦਿਨ ਵੀ ਮਿਆਰ ਰੱਖਣਾ ਪਊ ਕਿ ਨਹੀਂ?
ਜਗ੍ਹਾ ਥੋੜ੍ਹੀ ਹੈ ਮੇਰੇ ਕੋਲ ਇਸ ਕਰਕੇ। ਨਹੀਂ, ਉਹ ਤੁਸੀਂ ਆਪਣੀ ਜਗ੍ਹਾ ਤੇ ਠੀਕ ਹੋ, ਮੈਂ ਕੋਸ਼ਿਸ਼ ਕਰਨਾ ਸਹੀ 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 ਸਹੀ।
ਦੋ ਦਿਨ ਵੀ ਇਹ ਕੀ ਐਕਸਕਿਊਜ਼ ਥੋੜਾ ਹੋਏਗਾ ਵੀ ਤੁਸੀਂ ਬ- ਹੁਣ ਮੈਂ ਬਾਹਰ ਕਰ ਲੈਣਾ, ਹੁਣ ਮੈਂ ਠੀਕ ਕਰ ਲਊਂਗਾ, ਉਹ ਤਾਂ ਕਰਨਾ ਹੀ ਆ। ਅੱਛਾ, ਤੁਸੀਂ ਕਦੀ ਸੋਚਿਆ ਸੀ ਕਿ ਫੂਡ ਸੇਫਟੀ ਟੀਮ ਆ ਜਾਊਗੀ? ਇਦਾਂ ਲੱਗਿਆ ਸੀ ਕਦੇ ਆ ਸਕਦੀ ਹੈ?
ਨਹੀਂ, ਇੱਕ ਦੋ ਵਾਰੀ ਆਏ ਨਹੀਂ ਜਦ ਡੇਢ ਸਾਲ ਪਹਿਲਾਂ ਵੀ ਪੈਨਸ਼ਨ ਦੇ ਗਏ ਸੀ, ਆਏ।
ਅੱਛਾ, ਫੇਲ ਆਇਆ।
ਨਹੀਂ, ਦੋ ਦੋ ਤਿੰਨ, ਦੋ ਪਾਸ ਹੋਏ, ਇੱਕ ਸਰ ਸਪੈਂਡ ਸਟੈਂਡ ਆਇਆ।
ਹੁਣ ਇੱਧਰ ਘੁੰਮ ਥੋੜ੍ਹਾ ਜਿਹਾ
ਅੱਛਾ,
ਦੋ ਸਾਲ ਪਹਿਲਾਂ ਦੇ
ਅਨਹਾਈਜੀਨ ਦਾ ਚਲਾਨ ਕੱਟ ਹੋਇਆ ਨਹੀਂ?
ਇੰਨਾ ਨਹੀਂ।
ਕੱਟਿਆ ਹੁੰਦਾ ਤਾਂ ਥੋੜਾ ਸਫਾਈ ਰੱਖਦੇ।
ਦੋ ਸਾਲ ਪਹਿਲਾਂ ਮੈਂ ਭਰਾਇਆ।
ਅੱਛਾ ਚਲੋ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ ਸਾਨੂੰ ਵੀ ਕੀ ਕਹਿਣਾ ਚਾਹੁੰਦੇ ਹੋ।
ਕੀ ਕਹਿਣਾ?
ਮੈਨੂੰ ਤਾਂ
ਹਾਂਜੀ ਸਰ, ਸਰ ਇੱਧਰ, ਸਰ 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 ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਹਾਂਜੀ, ਮੈਂ ਸਰ ਹੈ ਸਾ- ਸਾਡੇ ਕੋਲ ਕਮੀਆਂ ਹੈਗੀਆਂ, ਠੀਕ ਹੈ, ਔਰ ਕਮੀਆਂ ਦੂਰ ਕਰਦੇ ਪਏ ਹੈ ਔਰ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੋਈ ਕੰਪਲੇਂਟ ਨਾ ਹੋਏ।
ਜਿਹੜੇ ਲੋਕੀ ਤੁਹਾਡੀ ਮਠਿਆਈ ਬੜੀ ਚਾਅ ਨਾਲ ਖਾਂਦੇ ਆ, ਤੁਹਾਡਾ ਨਾਂ ਵੀ ਚੱਲਦਾ ਮੁਕੇਰੀਆਂ ਸਾਰੇ ਏਰੀਏ ਦੇ ਵਿੱਚ, ਤੇ ਕੀ ਲੋਕੀ ਸੋਚਣਗੇ ਵੀ ਕੀ ਤੁਸੀਂ ਕੀ, ਹਾਂਜੀ, ਉਹਨਾਂ ਨੇ ਕੀਤਾ ਜੀ? ਹਾਂਜੀ,
ਤੇ ਮੈਂ ਸਮਝਿਆ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਹਿਣ ਵਾਲਾ।
ਜਿਹੜੇ ਲੋਕੀ ਤੁਹਾਡੀ ਮਠਿਆਈ ਖਾਂਦੇ ਆ ਇੰਨੇ ਚਾਅ ਦੇ ਨਾਲ, ਜੇ ਉਹ ਬਣੀ ਦੇਖ ਲੈਣਗੇ ਤਾਂ ਲੋਕੀ ਮਠਿਆਈ ਖਾਣਗੇ ਫਿਰ?
ਜੀ ਜੀ, ਜਦ ਜਿਸ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਤਾਂ ਨਹੀਂ ਖਾਣਗੇ।
ਜਿਹੜੇ ਲੋਕੀ ਕਹਿੰਦੇ ਵੀ ਅਸੀਂ ਕੋਈ ਨਸ਼ਾ ਯੂਜ਼ ਨਹੀਂ ਕਰਦੇ, ਬਿਲਕੁਲ ਵਧੀਆ ਮਠਿਆਈ ਆ, ਤੁਸੀਂ ਆਪ ਸੁਦਰਸ਼ਨ ਮੂੰਹ 'ਚ ਪਾਇਆ ਆ, ਇਹ ਠੀਕ ਲੱਗਦਾ ਜੀ?
ਨਹੀਂ, ਮੈਂ ਸੁਦਰਸ਼ਨ ਨਹੀਂ ਪਾਇਆ ਸਰ।
ਜੋ ਵੀ ਆ ਖਾਂਦੇ ਪਏ, ਜੋ ਵੀ ਹੈ ਨਾ, ਇਹਦੀ ਸਮੈਲ ਬੜੀ ਆਉਂਦੀ ਪਈ ਸਾਨੂੰ, ਬੜੀ ਸਾਨੂੰ ਆਪਣੇ ਆਪ ਨੂੰ ਬੜੀ ਹੋਰ ਤਰ੍ਹਾਂ ਲੱਗਦਾ ਜੀ। ਕੀ ਲੋਕ ਇਹ ਇਹ ਗੱਲ ਸਹੀ ਸਮਝਣਗੇ?
ਨਹੀਂ, ਸਹੀ ਤਾਂ ਨਹੀਂ ਸਮਝਦੇ, ਜੇ ਗਲਤ ਕੰਮ ਤੇ ਗਲਤੀ ਹੁੰਦਾ ਹੈ। ਜਿਹੜੀ ਕਮੀਆਂ ਹੈਗੀਆਂ ਉਹ ਆਪਾਂ ਸੁਧਾਰ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ? ਕੀ ਹਾਂਜੀ, ਲੋਕਾਂ ਨੂੰ ਮੈਸੇਜ ਆਪਣੇ ਵੱਲੋਂ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਜਿਹੜੀ ਪਰਪਜ਼ ਆ ਫੂਡ ਸੇਫਟੀ ਟੀਮ ਦਾ, ਉਹ ਬਾਈਲੈਟਰਲੀ ਹੈ। ਮੇਰਾ ਇਕੱਲਾ ਇਹ ਨਹੀਂ, ਫੂਡ ਸੇਫਟੀ ਟੀਮ ਇੱਕ ਵੇਚਣ ਵਾਲੇ 'ਚ, ਇਹੋ ਜਿਹੇ ਕਿਸ਼ੋਰ ਜੀ ਵਿੱਚ, ਤੇ ਜਿਹਨੇ ਇਹਦੀ ਮਠਿਆਈ ਖਾਣੀ ਇਹਨਾਂ ਦੀ, ਉਹਦੇ ਵਿੱਚ ਇੱਕ ਮੈਂ ਕੜੀ ਦਾ ਕੰਮ ਕਰਦਾ ਦੋਨਾਂ ਪਾਸੇ। ਜਿੱਥੋਂ ਤੱਕ ਅਸੀਂ ਇਹਨਾਂ ਦੀ ਮਠਿਆਈ ਦਾ ਕਹਿੰਦੇ ਵੀ ਸਟੈਂਡਰਡ ਹੋਣਾ ਚਾਹੀਦਾ, ਉਹ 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 ਇੱਕ ਅਲ- ਉਹ ਵੀ ਵਿਸ਼ਾ ਹੈ ਵੀ ਮੱਖੀਆਂ ਮੱਛਰ ਜੋ ਇਹਦੇ ਗੰਦੇ ਟਾਇਲਟ ਵਿੱਚ ਹੈ, ਕੱਛੇ ਬਨੈਣਾਂ ਪਾਏ ਹੋਏ, ਤੰਬਾਕੂ ਖਾਈ ਜਾਂਦੇ, ਵਿੱਚ ਥੁੱਕੀ ਜਾਂਦੇ ਆ, ਉਹ ਜਿਹੜੀ ਚੀਜ਼ ਆ ਉਹ ਇਹਨਾਂ ਦਾ ਵਿਸ਼ਾ ਵੀ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜਾ ਗ੍ਰਾਹਕ ਹੈ ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦਾ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ- ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ ਮੇਰਾ, ਇਹਨਾਂ ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ। ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ, ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ ਉਹ ਭਾਵੇਂ ਉਹ 'ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ, ਉਹ ਕੰਮ ਹੀ ਇਹ ਕਰਦੇ ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਂ ਇਹਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਵੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ ਪੰਜਾਬ 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਫੂ- ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਕਿ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜੋ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ੍ਹ ਨੂੰ ਇਹਨਾਂ ਕੋਲ ਜਵਾਬ ਹੋਣਾ ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ। ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ। ਓਪਨ ਪਿਆ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ ਪੰਜਾਬ 'ਚ ਚਲੇ ਜਾਣਾ। ਸਤਾਰਾਂ ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ ਸਤਾਰਾਂ ਗੱਡੀਆਂ। ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਤੇ ਲੋਕਾਂ ਨੂੰ ਇਹ ਕਹਿਣਾ ਵੀ ਇਕੱਲਾ ਇਦਾਂ ਨਹੀਂ ਹੋਣਾ। ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ, ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹ ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ, ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ ਦੋ ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ। ਇੱਕ report food and drug lab ਤੋਂ ਆਉਣੀ ਆ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।
Okay, thank you very much sir, thank you sir.
ਹਾਂ, ਚਮਚਮ ਲੈ ਲਈ, ਪਿੰਕ ਲੈ ਲਈ, ਇੱਕ ਉਹ ਖਵਾ ਲਓ। ਕਿਹੜਾ ਇੱਕ ਖਵਾਇਆ ਜਿਹੜਾ ਉਹ ਪਰ ਪਰੇ ਪਿਆ ਸੀ?
ਪ੍ਰਾਈਮਰ ਹੋਇਆ ਤੇ ਕੱਲ ਤੋਂ ਕਰਾਇਆ, ਕੱਲ ਇੰਨਾ ਕੁ ਹੋਇਆ, ਕੱਲ ਉਹ ਲਾ ਕੇ ਨਾ ਸਾਰਾ ਕੰਮ ਕਰਕੇ ਫਿਰ ਪੱਤੀ ਪਾ ਕੇ ਸਾਰਾ ਰਿਪੇਅਰ ਕਰਾਂਗੇ।
ਇਹ ਰਗੜਾਈ ਹੁੰਦੀ ਨਹੀਂ, ਪੁੱਟੀ ਮਾਰਦੇ ਆ, ਰਗੜਦੇ ਵੀ ਇੱਕ ਨੇ ਮਾਰਦੇ ਆ।
ਇਹਨਾਂ ਨੂੰ ਨਾ ਕੰਮ ਲਾਓ, ਕੋਈ ਬੈਨੀਫਿਟ ਨਹੀਂ।
ਤੇ ਆਹ ਰਸਗੁੱਲਿਆਂ ਦਾ ਕੰਮ ਤਾਂ ਖੁੱਲ੍ਹਾ ਆ, ਜਦੋਂ ਪੁੱਟੀ ਉੱਡਣੀ ਆ ਉਹ ਇੱਥੇ ਜਾਊਗੀ ਕਿ ਨਹੀਂ ਜਾਊਗੀ?
ਇੱਕ ਮੀ- ਇਹਨਾਂ ਤੇ ਨਾ ਮੀਟ ਲਾ ਦੋ, ਡੰਡਾ ਵਰਗਾ ਸਵੇਰੇ ਠਾਵੇ, ਸਾਰਾ ਢੱਕ ਕੇ ਰਾਤ ਨੂੰ ਲਾ ਉਹ ਨਹੀਂ ਛੱਡਣ ਯਾਰ, ਸ਼ਿਫਟ ਕਦੋਂ ਕਦੋਂ ਕਰਨਾ ਏਦਾਂ ਨਹੀਂ ਨਾ ਸਰਨਾ।
ਇੰਨਾ ਕੁ ਪੈਸੇ ਜਾਣਦੇ ਕਿ ਕਰਨਾ। ਇਹ ਦਰਵਾਜ਼ੇ ਬੰਦ ਕਰਕੇ ਇੰਨਾ ਕੁ ਤਾਂ ਸਾਨੂੰ ਪਤਾ ਮਿੱਟੀ ਪਏਗੀ ਤੇ ਵਧੀਆ।
ਯਾਰ ਜਦੋਂ ਵਰਕ ਘਰ 'ਚ ਕੰਮ ਕਰਦੇ ਆ, ਜਦੋਂ ਪੇਂਟ ਕਰਦੇ ਆ, ਪੁੱਟੀ ਵੱਡੇ ਨੂੰ ਕਰੋ ਠੀਕ।
ਇੱਧਰ ਹੀ ਆ ਜਾਵਾਂਗੇ ਸਰ, ਇੱਧਰੋਂ ਨਿਕਲ ਕੇ ਇੱਧਰ ਹੀ ਆਉਣਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਫਿਰ ਇੱਧਰ ਆਓ, ਆ ਜਾਓ, ਚੱਲੀਏ ਇੱਧਰ ਚੱਲੀਏ, ਆ ਜਾਓ, ਆ ਜਾਓ।
ਇਹ ਤੁਹਾਨੂੰ ਕਹਿ
ਸੈੱਟ ਲਿਆ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਮੈਂ।
ਕਿਸ਼ੋਰ, ਮਨੀਸ਼, ਅਹ ਇੱਕ ਤਾਂ ਇਹਨਾਂ ਨੂੰ ਨਾ ਅਨਹਾਈਜੀਨ ਦਾ ਇਹਨਾਂ ਦਾ ਚਲਾਨ ਕੱਟੋ। ਨੰਬਰ ਦੋ ਤੇ ਇਹਨਾਂ ਨੂੰ ਦੋ ਹਫ਼ਤਿਆਂ ਦਾ ਇੰਪਰੂਵਮੈਂਟ ਨੋਟਿਸ ਦੇ ਦਿਓ। ਜਿਹੜੀ ਇਹ ਟਾਇਲਟ ਨਹੀਂ ਵਿੱਚ ਚੱਲੂਗੀ, ਟਾਇਲਟ ਬਾਹਰ ਕੱਢੋ, ਕਵਰਡ ਸਾਰਾ ਹੋਣਾ ਚਾਹੀਦਾ। ਅਸੀਂ ਵਿਜ਼ਿਟ ਕਰਾਂਗੇ ਫਿਰ, ਠੀਕ ਹੈ, ਤੁਹਾਡੇ ਯੂਨਿਟ ਤੇ। ਇਹ ਸਾਰਾ ਫਰਸ਼ ਫੁਰਸ਼ ਪ੍ਰੋਪਰ ਕਰਾਓ, ਸਫਾਈ ਸਾਰੀ ਵਾਈਟ ਵਾਸ਼ ਕਰਾਓ, ਛੱਤ ਕਵਰਡ ਹੋਣੀ ਚਾਹੀਦੀ ਆ, ਕੋਈ ਅੰਦਰ ਤੰਬਾਕੂ ਨਹੀਂ ਖਾਊਗਾ ਕੁਝ ਵੀ। ਆ ਵਰਕਰਾਂ ਦਾ ਮੈਡੀਕਲ ਹੋਣਾ ਚਾਹੀਦਾ। ਪਾਣੀ ਦਾ ਸੈਂਪਲ ਕਦੀ ਟੈਸਟ ਕਰਾਇਆ? ਪਾਣੀ ਯੂਜ਼ ਕਰਦੇ ਹੋ? ਪਾਣੀ ਦਾ ਸੈਂਪਲ ਕਦੋਂ ਕਰਾਇਆ? ਦੇਖੀਏ ਵੀ ਵਾਟਰ ਸੈਂਪਲ।
ਲਾਇਸੈਂਸ ਚਾਹੀਦਾ। ਮੈਡੀਕਲ ਕਰਵਾਇਆ?
ਵਰਕਰਾਂ ਦਾ ਮੈਡੀਕਲ ਕਰਾਇਆ?
ਦਿਖਾਓ ਫਿਰ, ਦਿਖਾਓ, ਦਿਖਾਓ।
ਦਿਖਾਓ ਫਿਰ, ਦਿਖਾਓ। ਪਾਣੀ ਦਾ ਵੀ ਰਿਪੋਰਟ ਦਿਖਾਓ।
ਮੈਡੀਕਲ ਦਿਖਾ ਦਿਓ।
ਪਾਣੀ ਕਿਹੜਾ ਵਰਤਦੇ ਆ? ਪਾਣੀ ਵਰਤਦੇ ਕਿੱਥੋਂ ਇਹਦੇ ਮਠਿਆਈ 'ਚ ਜਿਹੜਾ ਵਰਤਦੇ
ਮੈਡੀਕਲ ਦਿਖਾ ਦਿਓ।
ਹੈ?
ਉਹ ਪਰਚੀ ਲਿਆਓ, ਉਹਦੇ ਕੋਲ ਛੋੜ।
ਸਬਮਰਸੀਬਲ ਲਵਾਇਆ, ਉਹਦਾ ਪਾਣੀ ਦਾ ਸੈਂਪਲ ਰਿਪੋਰਟ ਟੈਸਟ ਕਰਾਈ ਹੈ?
ਮੈਡੀਕਲ
ਦਿਖਾਓ।
ਚਲੋ ਤੇ ਜਦੋਂ ਆਪਣਾ ਲਾਇਸੈਂਸ ਬਣਾਇਆ ਸੀ, ਉਦੋਂ ਕਰਾਈ ਸੀ।
ਉਹ ਛੇ ਮਹੀਨੇ ਲਈ ਵੈਲਿਡ ਹੈ, ਉਹ ਫੇਰ ਕਰਾਉਣੀ ਹੁੰਦੀ, ਛੇ ਛੇ ਮਹੀਨੇ ਬਾਅਦ ਕਰਾਉਣੀ ਆ। ਕਰਾਉਣੇ ਹੋ?
ਇਸ ਸਾਨੂੰ ਉਸ ਟਾਈਮ ਨੋਟਿਸ ਨਹੀਂ ਆਇਆ।
ਛੇ ਛੇ ਮਹੀਨੇ ਬਾਅਦ
ਅਸੀਂ ਤਾਂ ਜਦੋਂ ਲਾਇਸੈਂਸ ਬਣਵਾਇਆ ਸੀਗਾ, ਉਦੋਂ ਕਰਾਈ ਸੀ।
ਕਰਾਉਣੀ ਆ। ਹਾਂ, ਮ- ਬੇਟਾ, ਇਹ ਜਿਹੜੀਆਂ ਮੱਖੀਆਂ ਵੀ ਅੰਦਰ
ਪਰੇ ਮੜ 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 ਪਰੇ ਨੂੰ।
ਜਦੋਂ ਰਾਤ ਸਰ ਸਰ ਰਾਤ ਦਾ ਕੰਮ ਬੰਦ ਹੋਇਆ ਹਾਂਜੀ, ਛੇ ਵਜੇ ਸ਼ਾਮ ਦਾ ਕੰਮ ਬੰਦ ਹੋਇਆ।
ਤੂੰ ਤਾਂ ਪੜ੍ਹਿਆ ਲਿਖਿਆ ਯੰਗ ਮੁੰਡਾ ਹੈ, ਯੰਗ ਮੁੰਡਾ ਆ। ਨਹੀਂ, ਇਹ ਸੁੱਟਦੇ ਨਹੀਂ ਆ, ਇਹ ਸੁੱਟਦੇ ਨਹੀਂ ਆ, ਵੇਚਣੀ ਆ ਨਾ।
ਹਾਂਜੀ। ਨਹੀਂ, ਨਹੀਂ, ਮੈਂ ਤਾਂ ਤੁਸੀਂ ਤੁਸੀਂ ਮੱਖੀ ਦਾ ਕਹਿ ਰਹੇ ਹੋ ਨਾ ਸਰ?
ਮੈਂ ਉਹੀ ਕਹਿ ਰਿਹਾ ਨਾ, ਮਤਲਬ ਸੁ- ਵੇਚਣੀ ਆ ਨਾ, ਸੁੱਟਣੀ ਥੋੜੋ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਇੰਨਾ ਤਾਂ ਤੁਸੀਂ ਕਰ ਨਹੀਂ ਸਕਦੇ। ਤੇ ਮੱਖੀਆਂ ਵਾਲੀ ਮਠਿਆਈ ਤੂੰ ਖਾਊਂਗਾ?
ਉਧਰ ਆ ਜਾਓ, ਉਧਰ ਤੇ ਉਧਰ।
ਇੱਕ ਮਿੰਟ, ਮੈਂ ਤੈਨੂੰ ਖਿਲਾਉਣਾ ਇੱਕ ਰਸਗੁੱਲਾ, ਖਾ ਲੇਗਾ? ਤੂੰ ਖਾ ਲੈਣਾ ਤੂੰ, ਕਿਉਂਕਿ ਬਿਜ਼ਨਸ
ਮੈਂ ਤਾਂ ਇਸ ਚੀਜ਼ ਦਾ ਕਹਿ ਰਿਹਾ ਸਰ, ਜਦੋਂ ਸ਼ਾਮੀ ਛੇ ਵਜੇ ਦਾ ਕੰਮ ਸਰ ਬੰਦ ਹੋਇਆ, ਤੁਸੀਂ ਆਪੇ ਕਹਿ ਰਹੇ ਕਿ ਜਦੋਂ ਤੁਸੀਂ ਆਏ ਉਦੋਂ ਕੋਈ ਨਹੀਂ ਸੀਗਾ, ਤਾਂ ਹੁਣ ਉਸ ਟਾਈਮ ਮੱਖੀ ਆ ਸਕਦੀ ਸੀ।
ਤੇਰਾ ਫੂਡ ਆ, ਤੇਰੀ ਜ਼ਿੰਮੇਵਾਰੀ ਹੈ ਇਹ।
ਬਿਲਕੁਲ ਬਿਲਕੁਲ।
ਹਾਂ, ਹਰ ਬੰਦੇ ਸਿਕਿਉਰਿਟੀ ਵੀ ਹੋਣੀ ਚਾਹੀਦੀ ਇਹਦੀ। ਕੋਈ ਜ਼ਹਿਰ ਸੁੱਟ ਗਿਆ, ਕੋਈ ਸੁੱਟ ਗਿਆ, ਤੁਸੀਂ ਤੁਹਾਨੂੰ ਦੱਸੋ ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ?
ਚਲੋ ਸਰ, ਤੁਸੀਂ ਹੁਣ ਹੁਣ ਤੁਸੀਂ ਦੱਸਿਆ, ਅੱਜ ਤੁਸੀਂ ਦੱਸਿਆ ਸਰ, ਹੁਣ ਤੁਸੀਂ ਦੱਸਿਆ, ਹੁਣ ਸਰ ਕਰਾਂਗੇ ਜਿੱਦਾਂ ਤੁਸੀਂ ਦੱਸ ਰਹੇ।
ਔਰ ਜੇ ਕੋਈ ਸਾਡੇ ਤੋਂ ਦੱਸ ਦੋ ਉਹਨਾਂ ਨੂੰ।
ਹੁਣ ਅਸੀਂ ਕੱਲ੍ਹ ਦਾ ਸਰ ਵਾਈਟ ਵਾਸ਼ ਦਾ ਕੰਮ ਸ਼ੁਰੂ ਕਰਾਇਆ ਸੀਗਾ ਕੱਲ੍ਹ ਹੀ, ਤੇ ਅਸੀਂ ਕਿਹਾ ਚਲੋ ਸ਼ੁਰੂ ਕਰਾਓ, ਆਹ ਟੀਮ ਵੀ ਬਣ ਬਣ ਸੀ।
ਆਹ ਕੱਚੇ ਬਲੇਣਾ ਪਿਆ ਵਾ।
ਕਿੱਥੇ?
ਇਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਵਾਬ ਦਿਓ? ਉਹ ਤੇ ਤੰਬਾਕੂ ਥੁੱਕਿਆ ਜਿਹੜਾ ਪਾਨ ਖਾ ਖਾ ਕੇ, ਉਹਦਾ ਜਵਾਬ ਦਿਓ। ਉਹ ਟਾਇਲਟ ਅੰਦਰ, ਉਹਦਾ ਜਵਾਬ ਦਿਓ। ਉਹ ਚਾਸ਼ਣੀ ਓਪਨ ਪਈ ਜਿਹੜੀ ਮੈਡ, ਉਹਦਾ ਜਵਾਬ ਦਿਓ।
ਇਹ ਤਾਂ ਸਰ
ਉਹ ਉਹ ਜਿਹੜੇ ਕੋਈ ਕਬਟ ਨਹੀਂ ਹੈਗਾ, ਇਹਦਾ ਜਵਾਬ ਦਿਓ। ਮੱਖੀਆਂ ਜਿਹੜੀਆਂ ਵਿੱਚ ਆ, ਉਹਦਾ ਜਵਾਬ ਦਿਓ।
ਤੁਸੀਂ ਥੋੜਾ ਦਿਨ ਬਾਅਦ ਆਓ, ਥੋੜਾ ਤੁਸੀਂ ਕਹਿ
ਪਤਾ ਨਹੀਂ ਪਤਾ ਹੋਣਾ ਚਾਹੀਦਾ ਮੱਖੀਆਂ ਹੋਣੀਆਂ ਚਾਹੀਦੀਆਂ ਕਿ ਨਹੀਂ। ਵੈਸੇ ਮਤਲਬ ਇਹ ਦੱਸਣ ਦੀ ਗੱਲ ਹੈ। ਘਰ 'ਚ ਤੁਹਾਡੇ ਮੱਖੀਆਂ ਦਾਲ 'ਚ ਪਈਆਂ ਹੁੰਦੀਆਂ, ਉਹ ਦੱਸਣਾ ਹੁੰਦਾ ਕਿਸੇ ਨੇ ਆ ਕੇ?
ਔਰ ਉਹ ਕਰਦੀ ਹੈ ਉਹ।
ਘਰ ਕਿਚਨ 'ਚ ਟਾਇਲਟ ਹੁੰਦੀ ਹੈ, ਦੱਸਣਾ ਹੁੰਦਾ ਕਿਸੇ ਨੇ? ਤੁਸੀਂ ਕਹਿੰਦੇ ਤੁਹਾਨੂੰ ਦੱਸਣਾ ਚਾਹੀਦਾ, ਨਹੀਂ ਹੋਣੀ ਚਾਹੀਦਾ।
ਨਹੀਂ ਨਹੀਂ ਸਰ, ਤੁਸੀਂ ਜੋ ਕਹਿ ਰਹੇ ਸਹੀ ਕਹਿ ਰਹੇ ਹੋ ਬਿਲਕੁਲ।
ਸਰ।
ਜੋ ਮਰਜ਼ੀ ਲੈ ਜਾਓ।
ਸਾਰੇ ਕੀ
ਹੈਲੋ।
ਇੱਥੇ ਕਰਾ ਲਓ।
ਨਹੀਂ
ਨਹੀਂ, ਆ ਲਵਲੀ ਦੇ ਡੱਬੇ ਪਏ ਆ,
ਉਹਨੇ ਡੱਬੇ ਸਰ ਏਦਾਂ ਖਾਲੀ ਡੱਬੇ ਜਿੱਦਾਂ ਨਹੀਂ ਨਹੀਂ,
ਉਹਦੇ ਜਾਂਦੇ ਤੁਹਾਨੂੰ ਉਹ ਡੱਬੇ ਤੁਹਾਡੇ ਕੋਲ ਕੀ ਤਾਂ
ਉਹ ਜਿੱਦਾਂ ਕਹਿੰਦੇ ਡੱਬੇ ਜਿੱਦਾਂ ਆਪਣੀ ਸਾਡੇ ਫਰਿੱਜ 'ਚ ਭਰ ਗਏ
ਹੈ?
ਕਹਿੰਦੇ ਤਾਂ ਸਾਡੇ ਆਪਣੇ ਡੱਬੇ ਤੁਹਾਡੇ ਨਹੀਂ ਲੈ ਸਕਦੇ, ਲੋਕੀ ਕਹਿੰਦੇ ਰੈਡੀਮੇਡ ਮਿਠਾਈ ਹੈ, ਉਹ ਕਹਿੰਦੇ ਸਾਨੂੰ ਆਪਣੇ।
ਹਾਂ, ਮਤਲਬ ਚੀਮਾ ਲੋਕੀ ਜਿਹੜੇ ਚੀਮਾ ਸਾਹਿਬ ਦੀ ਮਠਿਆਈ ਖਾਣੀ ਉਹ ਸੋਚ ਲੈਣ ਤੇ ਉਹ ਚੀਮੇ ਨੇ ਬਣਾਈ ਨਹੀਂ ਹੈਗੀ ਮੇਰੇ ਵੀਰ ਨੇ ਭਲਾ। ਉਹ ਤੁਸੀਂ ਲਵਲੀ ਸਵੀਟ ਤੁਹਾਡੀ ਹੈ, ਬ੍ਰਾਂਡ ਤੁਹਾਡਾ ਹੈ। ਤੁਸੀਂ ਕਿਤੇ ਆਪ ਵੀ ਵੇਚਦੇ ਹੋ ਤਾਂ ਖਿਲਾਉਂਦੇ ਛੋਟਾ ਕਿਤੇ ਰਿਟੇਲਰ ਵੀ ਹੋ, ਕਿਤੇ ਦੁਕਾਨ ਵੀ ਹੈ ਆਪਣੀ ਕੋਈ?
ਇਹ ਸਰ ਇੱਧਰੋਂ ਹੀ ਵਿਕ ਜਾਂਦਾ ਥੋੜ੍ਹਾ ਥੋੜ੍ਹਾ ਇੱਧਰੋਂ ਲੈ ਕੇ
ਇੱਦਾਂ ਹੀ ਵਿਕ ਜਾਂਦਾ, ਹੱਥੋਂ ਹੱਥੀ ਲੈ ਜਾਂਦੇ ਲੋਕੀ,
ਹੱਥੋਂ ਹੱਥੀਂ ਸਰ ਕਿੱਥੋਂ ਨਹੀਂ ਲੱਗਦਾ।
ਹੱਥੋਂ ਹੱਥੀ ਲੈ ਜਾਂਦੇ।
ਇਹ ਜਿਹੜੇ ਡੱਬਿਆਂ ਤੇ ਨਾਂ ਲਿਖੇ,
ਸਟੈਂਡਰਡ ਬਹੁਤ ਆ ਨਾ, ਸਟੈਂਡਰਡ ਆ, ਸਟੈਂਡਰਡ ਫੂਡ ਦਾ ਲੋਕੀ ਲੈ ਜਾਂਦੇ, ਮਿੰਟਾਂ 'ਚ ਲੈ ਜਾਂਦੇ।
ਨਹੀਂ ਨਹੀਂ ਸਰ,
ਹਾਂ,
ਇਹ ਜਿਹੜੇ ਡੱਬਿਆਂ ਦੇ ਨਾਂ ਲਿਖੇ ਫਿਰ ਉਹ ਕਿੱਦਾਂ ਲਿਖੇ ਜੀ? ਜਿੱਦਾਂ ਵੱਖਰਾ ਵੱਖਰਾ ਮਾਰਕਾ ਲਿਖਿਆ ਫਿਰ ਦੁਕਾਨਾਂ ਦੇ ਨਾਂ?
ਦੁਕਾਨਾਂ ਦੇ ਨਾਲ।
ਨਹੀਂ ਨਹੀਂ ਸਰ, ਕਿਤੇ ਵੀ ਨਾਮ ਤੇ ਕੋਈ ਨਹੀਂ।
ਇਹ ਕੇ ਐਸ ਕੌਣ ਆ? ਕੇ ਐਸ ਵੀ ਲਿਖਿਆ।
ਇਹ ਕੇਸ ਤਾਂ ਸਾਡੇ ਇਹਦਾ ਦੁਕਾਨ ਦਾ ਨਾਮ ਹੈ।
ਅੱਛਾ, ਲਵਲੀ ਜਿਹੜਾ ਉਹ ਉਹ ਜਿਹੜਾ ਲਵਲੀ ਉਹਦਾ ਭੁਲੱਥ ਵਾਲੇ ਦਾ ਨਾ, ਚੀਮਾ ਸਾਹਿਬ ਦਾ।
ਹਾਂਜੀ ਹਾਂਜੀ, ਉਸ
ਚੀਮਾ ਸਾਹਿਬ ਕਿੱਥੇ ਆ ਉੱਥੇ ਸ਼ਾਪ ਕਿੱਥੇ ਚੀਮਾ ਸਾਹਿਬ ਦੀ?
ਪਤਾ ਨਹੀਂ ਸਰ।
ਨਹੀਂ, ਤੁਸੀਂ ਦਿੰਦੇ ਨਹੀਂ ਉੱਥੇ, ਤੁਹਾਨੂੰ ਡੱਬੇ ਉੱਤੇ ਛੁੱਟ ਗਿਆ ਹੁਣ।
ਇਹ ਦਿੰਦੇ ਮੁੰਡਾ ਹੀ ਜਾਂਦਾ ਨਾ। ਨਹੀਂ, ਡੱਬੇ ਦੇ ਇੱਥੋਂ ਕਰਾ ਲੈਂਦੇ ਨਾ
ਹਰ ਚੀਜ਼ ਤੁਹਾਡਾ ਯੂਪੀ ਵਾਲਿਆਂ ਨੂੰ ਪਤਾ ਇਹਨਾਂ ਨੂੰ
ਸਰ, ਪ੍ਰਿੰਟ ਵਾਲੇ ਇੱਥੋਂ ਕਰਾ ਲੈਂਦੇ ਨਾ।
ਨਹੀਂ, ਤੁਹਾਨੂੰ ਕੁਝ ਨਹੀਂ ਪਤਾ। ਤੁਸੀਂ ਤਾਂ ਤੁਸੀਂ ਤਾਂ ਆਹ ਜਿਹੜਾ ਅੰਦਰ ਪੱਤਾ ਛਾਪ ਸੁੱਟੇ, ਖਾ ਖਾ ਥੁੱਕ ਥੁੱਕਿਆ ਹੋਇਆ ਨਾ ਵਿੱਚੇ, ਉਸੇ ਫੂਡ ਵਾਲੀ ਵਰਕਸ਼ਾਪ 'ਚ ਹੀ ਸੁੱਟਿਆ।
ਬਾਪੂ, ਉਹ ਉੱਪਰ ਲਿਫਾਫਾ ਲਿਆ ਫਟਾ ਉਹਦਾ ਦੱਸ ਲਿਫਾਫਾ ਤੋਂ ਤੇ ਉਹ ਸਾਰੇ ਸੈਂਪਲ ਉਹਦੇ ਕੋਲ ਖੜੇ ਰੱਖ ਦੇ।
ਬੇਟੇ, ਆਪਾਂ ਫੂਡ ਦਾ ਕੰਮ ਕਰਦੇ ਹਾਂ, ਆਪਾਂ ਨੇ ਕੁਝ ਲੋਕਾਂ ਨੂੰ ਮਿਆਰੀ ਫੂਡ ਦੇਣਾ ਆ, ਹੈਂ।
ਅੱਜ ਕੱਲ੍ਹ ਸਾਰੇ ਸੈਂਪਲ ਉਹਨਾਂ ਨੂੰ ਲੈ ਕੇ ਉਹਦਾ
ਆਪਾਂ ਨੂੰ ਇਹ ਇੱਦਾਂ ਨਹੀਂ ਧੱਕਾ ਧੋਖਾ ਨਹੀਂ ਕਰਨਾ ਚਾਹੀਦਾ।
ਚੱਲ ਚੱਲ
ਹਾਂ,
ਜਾਂ ਇੱਥੇ ਜਾ।
ਭਾਜੀ ਭਾਜੀ ਕੀ ਕਹਿਣਾ ਚਾਹੁੰਦੇ? ਡਾਕਟਰ ਸਾਹਿਬ ਇੱਥੇ ਆਏ ਆ। ਸਰ, ਕੀ ਕਹਿਣਾ ਚਾਹੁੰਦੇ? ਡਾਕਟਰ ਸਾਹਿਬ ਇੱਥੇ ਆਏ ਆ, ਕੀ ਕਹਿਣਾ ਚਾਹੁੰਦੇ?
ਡਾਕਟਰ ਸਾਹਿਬ ਆਏ ਜੀ, ਡਾਕਟਰ ਸਾਹਿਬ ਦਾ welcome ਹੈ ਜੀ। ਹਾਂਜੀ, ਬਾਕੀ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਜਿੱਥੇ ਸਾਡੀਆਂ ਕਮੀਆਂ ਹੈਗੀਆਂ ਜੀ, ਜ਼ਰੂਰ ਸੁਧਾਰਾਂਗੇ ਜੀ ਅਸੀਂ। ਡਾਕਟਰ ਸਾਹਿਬ ਨੇ ਸਾਨੂੰ ਸੈਂਪਲ ਵੀ ਲਿਆ, ਇੰਪਰੂਵਮੈਂਟ ਨੋਟਿਸ ਵੀ ਦਿੱਤਾ ਤੇ ਅਸੀਂ ਉਹਨੂੰ ਕਰਾਂਗੇ ਸਰ ਗੱਲ।
ਤੰਬਾਕੂ ਤੰਬਾਕੂ ਜਿਹੜਾ ਅੰਦਰ
ਨੈਕਸਟ ਟਾਈਮ ਜਦੋਂ ਡਾਕਟਰ ਸਾਹਿਬ ਆਉਣਗੇ ਤਾਂ ਉਹਨਾਂ ਨੂੰ ਇਹ ਚੀਜ਼ ਨਹੀਂ ਮਿਲੇਗੀ ਇੱਥੇ। ਜਿੰਨਾ ਹੋ ਸਕਿਆ ਸੌ ਤੋਂ ਸੌ ਪਰਸੈਂਟ ਅਸੀਂ ਟਰਾਈ ਕਰਾਂਗੇ।
ਕਿਹੜੀਆਂ ਕਿਹੜੀਆਂ ਕਮੀਆਂ ਗਿਣਾਈਆਂ ਜੀ ਤੁਹਾਡੀਆਂ ਇਹਨਾਂ ਨੇ?
ਕਮੀਆਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਸਮਾਨ ਢੱਕਿਆ ਨਹੀਂ ਸੀਗਾ ਜੀ ਤੇ ਸਫਾਈ ਥੋੜ੍ਹੀ ਘੱਟ ਸੀਗੀ ਜੀ। ਉਹ ਕਰਾਂਗੇ ਸਰ, ਸਾਰਾ ਕੁਝ ਠੀਕ ਕਰਾਂਗੇ।
ਜਿਹੜਾ ਤੰਬਾਕੂ ਤੰਬਾਕੂ ਅੰਦਰ ਪਿਆ, ਥੁੱਕਿਆ ਪਿਆ ਅੰਦਰ
ਵਿੱਚ ਮੱਖੀ।
ਨਹੀਂ, ਉਹ ਬੰਦਿਆਂ ਨੂੰ ਸਰ ਕਵਾਂਗਾ ਕਿ ਜੇ ਇੱਦਾਂ ਨਾ ਕਰੋ ਜੀ, ਮੈਂ ਕਵਾਂਗਾ।
ਸਾਰਾ, ਕੱਛੇ ਕੁੱਛੇ ਉੱਤੇ ਸੰਡਾਂ ਦੇ ਉੱਤੇ ਪਾਏ।
ਹਾਂਜੀ, ਉਹ ਸਰ ਉਹਨੂੰ ਕਵਾਂਗੇ ਸਰ, ਜੋ ਹੁਣ ਡਾਕਟਰ ਸਾਹਿਬ ਨੇ ਦੱਸਿਆ ਉਹ ਜ਼ਰੂਰ ਕਰਾਂਗੇ।
ਮੰਨਦੇ ਹੋ ਜੀ ਗਲਤੀ ਆਪਣੀ?
ਹਾਂਜੀ ਸਰ, ਗਲਤੀ ਮੰਨਦੇ ਹਾਂ।
ਜੇ ਟਾਇਲਟ ਦੀ ਗੱਲ ਕਰੀਏ ਫਿਰ ਉਹ ਕਿੱਥੇ ਜਾਏਗਾ ਟਾਇਲਟ? ਫਿਰ ਲੋਕੀ ਬਾਹਰ, ਹਾਂਜੀ, ਲੋਕੀ ਬਾਹਰ ਜਾਂਦੇ ਫਿਰ ਹੁਣ ਜੀ, ਹੁਣ ਜਿਹੜੇ ਆਪਣੇ ਤੇ ਵਰਕਰ ਵੀਹ ਪੱਚੀ ਤੇ ਜਿੰਨੇ ਵੀ ਤੇ ਉਹ।
ਉਹ ਬਾਹਰ ਸ਼ਿਫਟ ਕਰ ਦਾਂਗੇ ਸਰ। ਹਾਂਜੀ ਹਾਂਜੀ, ਨਹੀਂ, ਬਾਹਰ ਸਾਈਡ ਤੇ ਕਰ ਦਾਂਗੇ ਨਾ ਸ਼ਿਫਟ ਸਰ।
ਅੱਗੇ ਇਹ ਯੂਜ਼ ਕਰਦੇ।
ਅੱਗੇ ਜ਼ਿਆਦਾ ਨਹੀਂ ਸਰ ਯੂਜ਼ ਕਰਦੇ, ਹੱਥ ਧੋਣ ਵਾਸਤੇ ਜ਼ਿਆਦਾ ਨਹੀਂ।
ਤੇ ਉੱਥੇ।
Subscribe to One India channel and never miss an update.